ਆਸਾੜ ਤਪੰਦਾ ਤਿਸ ਲਗੈ, ਹਰ ਨਾਹੁ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੀ ਆਸ। ਆਸਾੜ ਤਪੰਦਾ ਤਿਸ ਲਗੈ, ਹਰ ਨਾਹੁ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੀ ਆਸ। ਦੁਐ ਭਾਈ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮਥੈ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ, ਉਠ ਚਲੀ ਗਈ ਨਿਰਾਸ। ਜਿਨ ਕਉ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਹਾੜ ਦਾ ਮਹੀਨਾ, ਦਿਨ ਐਤਵਾਰ, ਪੰਦਰਾਂ ਤਰੀਕ ਨੂੰ ਆਰੰਭਤਾ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਹੀਨਾ ਸੁਖ ਸ਼ਾਂਤੀ ਦੇ ਨਾਲ ਬਤੀਤ ਕਰਨ, ਸਰਬੱਤ ਗੁਰੂ ਕੀਆਂ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਸਰੀਰਾਂ ਦੀਆਂ ਚੜ੍ਹਦੀਆਂ ਕਲਾ ਰੱਖਣ, ਕਿਰਤ ਕਮਾਈਆਂ ਵਿੱਚ ਵਾਧੇ ਕਰਨ, ਆਪਣੇ ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰਾਂ ਮਾਹਾਂ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਹਾੜ ਦੇ ਮਹੀਨੇ ਦਾ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ।
ਕਿ ਉਹਨਾਂ ਜੀਵਾਂ ਦੀਆਂ ਆਤਮਾਵਾਂ ਹਰ ਵੇਲੇ ਤਪਦੀਆਂ ਰਹਿੰਦੀਆਂ ਹਨ, ਪਰੇਸ਼ਾਨ ਰਹਿੰਦੀਆਂ ਹਨ, ਜਿਨ੍ਹਾਂ ਜੀਵ ਆਤਮਾਵਾਂ ਦੇ ਹਿਰਦੇ ਦੇ ਵਿੱਚ ਉਸ ਪ੍ਰਭੂ ਪਤੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਵਾਸ ਨਹੀਂ ਹੈ, ਵਿਛੋੜਾ ਪਿਆ ਹੋਇਆ ਹੈ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਇਸ ਵਿਛੋੜੇ ਦੇ ਕਰਕੇ ਉਹ ਆਤਮਾਵਾਂ ਤਪਦੀਆਂ ਰਹਿੰਦੀਆਂ ਨੇ, ਕਿਉਂਕਿ ਉਹ ਉਸ ਪਰਮੇਸ਼ਰ ਨੂੰ ਛੱਡ ਕੇ ਹੋਰਨਾਂ ਮਨੁੱਖਾਂ ਦੇ ਉੱਤੇ ਆਸ ਰੱਖਦੇ ਨੇ, ਗੁਰਮਤਿ ਤੋਂ ਦੂਰ ਹੋਰ ਕਰਮ ਕਾਂਡਾਂ ਵਾਲੇ ਪਾਸੇ ਲੱਗ ਜਾਂਦੇ ਨੇ। ਸਤਿਗੁਰੂ ਜੀ ਹਵਾਲਾ ਦੇ ਰਹੇ ਨੇ। ਮਹਾਰਾਜ ਅਗਲੀ ਪੰਕਤੀ ਵਿੱਚ ਫਰਮਾਉਂਦੇ ਨੇ, ਕਿਉਂ ਵਿਛੋੜਾ ਪਰਮੇਸ਼ਰ ਤੋਂ ਪਿਆ ਹੋਇਆ ਹੈ ਉਹਨਾਂ ਦਾ, ਉਹ ਹਿਰਦੇ ਤਪਦੇ ਨੇ ਕਿਹੜੇ? ਜਿਹੜੇ ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਦੀ ਆਸ। ਉਹ ਹਿਰਦੇ ਤਪਦੇ ਨੇ ਜਿਨ੍ਹਾਂ ਨੇ ਜਗਤ ਨੂੰ ਜੀਵਨ ਦੇਣ ਵਾਲੇ ਪਰਮਾਤਮਾ ਦਾ ਆਸਰਾ ਛੱਡ ਕੇ ਮਨੁੱਖਾਂ ਦਾ ਆਸਰਾ ਲੈਣਾ ਕੀਤਾ, ਮਨੁੱਖਾਂ ਨੂੰ ਆਸਰਾ ਬਣਾਇਆ ਹੈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਗੁਰਬਾਣੀ ਦੇ ਰਾਹੀਂ ਉਪਦੇਸ਼ ਬਖਸ਼ਿਸ਼ ਕਰਦੇ ਹਨ। ਧਰ ਜੀਅਰੇ ਇਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਕੋਈ ਕਾਰਜ ਨੇਪਰੇ ਨਾ ਚੜ੍ਹੇ। ਤੇ ਜਿਹੜੇ ਮਨੁੱਖ ਆਪਣੇ ਆਪ ਨੂੰ ਰੱਬ ਤੋਂ ਵੀ ਤਾਕਤਵਰ ਆਖਦੇ ਨੇ, ਉਹਨਾਂ ਦੇ ਕੋਲ ਜਾ ਕੇ ਹੋਰ ਕਰਮ ਕਾਂਡ ਜੀਵ ਕਰਦਾ ਹੈ, ਪਰ ਮਹਾਰਾਜ ਫਰਮਾਉਂਦੇ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਜਿਹੜੇ ਜੀਵ ਪਰਮੇਸ਼ਰ ਨੂੰ ਛੱਡ ਕੇ ਮਨੁੱਖਾਂ ਦਾ ਆਸਰਾ ਤੱਕਦੇ ਨੇ, ਉਹਨਾਂ ਦੇ ਹਿਰਦੇ ਤਪਦੇ ਰਹਿੰਦੇ ਨੇ ਵਿਛੋੜੇ ਦੇ ਕਰਕੇ। ਤਾਂ ਸਤਿਗੁਰੂ ਜੀ ਫਰਮਾਉਂਦੇ, ਇੱਥੇ ਬਸ ਨਹੀਂ, ਉਹ ਆਸਰਾ ਤੱਕਿਆਂ ਮਿਲਦਾ ਵੀ ਕੁਝ ਨਹੀਂ, ਸਗੋਂ ਖੱਜਲ ਖੁਆਰੀ ਹੁੰਦੀ ਹੈ ਤੇ ਹੋਰ ਵੀ ਸਜ਼ਾ ਮਿਲਦੀ ਹੈ ਕਿ ਗਲ ਦੇ ਵਿੱਚ ਜਮਾਂ ਦੀ ਫਾਹੀ ਪੈਂਦੀ। ਮਹਾਰਾਜ ਅਗਲੀ ਪੰਕਤੀ ਵਿੱਚ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਦੂਐ ਭਾਏ ਵਿਗੁਚੀਐ ਗਲ ਪਈ ਸੋ ਜਮ ਕੀ ਫਾਸ। ਜਿਹੜੇ ਮਨੁੱਖ ਇੱਕ ਪਰਮਾਤਮਾ ਨੂੰ ਛੱਡ ਕੇ ਹੋਰਨਾਂ ਦੇ ਨਾਲ ਪ੍ਰੀਤੀ ਪਾ ਲੈਂਦੇ ਆ, ਦੂਜੇ ਪਾਸੇ ਲੱਗ ਜਾਂਦੇ ਆ, ਉਹਨਾਂ ਦੇ ਜੀਵਨ ਦੇ ਵਿੱਚ ਖੱਜਲ ਖੁਆਰੀ ਤੋਂ ਬਿਨਾਂ ਉਹਨਾਂ ਨੂੰ ਕੁਝ ਨਹੀਂ ਮਿਲਦਾ, ਕੁਝ ਪ੍ਰਾਪਤ ਨਹੀਂ ਹੁੰਦਾ। ਜੇ ਹੁੰਦਾ ਹੋਵੇ ਤੇ ਉਮਰਾਂ ਲੰਘ ਗਈਆਂ ਕਈਆਂ ਦੀਆਂ, ਸਿਆਣਿਆਂ ਮਲਾਣਿਆਂ ਦੇ ਕੋਲ ਜਾਂਦਿਆਂ ਬਜ਼ੁਰਗ ਅਵਸਥਾ ਤੱਕ ਤੁਰੇ ਰਹਿੰਦੇ ਨੇ, ਅੱਗੇ ਉਹਨਾਂ ਦੇ ਪੁੱਤ ਪੋਤਰਿਆਂ ਨੂੰ ਵੀ ਤੋਰ ਦਿੰਦੇ ਨੇ। ਜੇ ਘਰ ਪੂਰਤੀ ਹੁੰਦੀ ਹੋਵੇ ਤੇ ਫਿਰ ਹਟ ਕਿਉਂ ਨਾ ਜਾਣ, ਭਾਵ ਖੱਜਲ ਖੁਆਰ ਹੁੰਦੇ ਰਹਿੰਦੇ ਨੇ। ਤਾਂ ਸਤਿਗੁਰੂ ਜੀ ਫਰਮਾਉਂਦੇ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਆਸਰਾ ਲੈਣ ਦੀ ਬਜਾਏ ਦੂਜੇ ਪਾਸੇ ਲੱਗ ਕੇ ਖੱਜਲ ਖੁਆਰੀ ਹੋਈ ਤੇ ਹੋਰ ਨੁਕਸਾਨ ਇਹ ਹੋਇਆ ਕਿ ਇਹ ਜੀਵ ਉਸ ਪਾਸੇ ਲੱਗਣ ਦੇ ਕਰਕੇ ਕਦੇ ਵੀ ਇਸ ਮਨੁੱਖਾ ਜਨਮ ਦੇ ਵਿੱਚ ਪਰਮੇਸ਼ਰ ਦੇ ਉਪਦੇਸ਼ ਨੂੰ ਕਮਾ ਕੇ ਲਾਹਾ ਨਹੀਂ ਪ੍ਰਾਪਤ ਕਰ ਸਕੇ ਤੇ ਅੰਤ ਨੂੰ ਇਸ ਕਾਰਨ ਕਰਕੇ ਉਹਨਾਂ ਦੇ ਗਲ ਦੇ ਵਿੱਚ ਜਮਾਂ ਦੀ ਫਾਹੀ ਪੈਂਦੀ ਹੈ। ਉਹ ਜੀਵ ਫਿਰ ਲੇਖਾ ਜੋਖਾ ਭੁਗਤਾਉਂਦੇ ਨੇ। ਤਾਂ ਸਤਿਗੁਰੂ ਜੀ ਫਰਮਾਉਂਦੇ, ਜਿੱਦਾਂ ਦੇ ਫਿਰ ਜੀਵ ਪਾਸੇ ਲੱਗਦਾ ਉਦਾਂ ਦੇ ਹੀ ਕਰਮ ਕਰਦਾ, ਫਿਰ ਦੂਜੇ ਪਾਸੇ ਲੱਗ ਕੇ ਭੈੜੇ ਕਰਮ ਕੀਤੇ ਉਹਨਾਂ ਦੀ ਫਲ ਭੋਗਣ ਵਾਸਤੇ ਜੀਵ ਸੁਤੰਤਰ ਨਹੀਂ ਹੈ, ਭੋਗਣੇ ਪੈਂਦੇ ਨੇ। ਚੰਗਿਆਂ ਦੇ ਚੰਗੇ ਤੇ ਭੈੜਿਆਂ ਦੇ ਭੈੜੇ ਫਲ ਮਿਲਦੇ ਨੇ। ਮਹਾਰਾਜ ਅਗਲੀ ਪੰਕਤੀ ਵਿੱਚ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਜਿਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਇਹ ਸੱਚ ਹੈ ਕਿ ਲਿਖਣ ਵਾਲਾ ਮੱਥੇ ਦੀਆਂ ਲਿਖਤਾਂ ਪਰਮੇਸ਼ਰ ਹੈ, ਪਰ ਇਹ ਵੀ ਸੱਚ ਹੈ ਕਿ ਪਰਮੇਸ਼ਰ ਜੋ ਜੀਵ ਕਰਮ ਕਰ ਰਿਹਾ ਉਹਨਾਂ ਦੇ ਕਰਮਾਂ ਦੇ ਹਿਸਾਬ ਦੇ ਨਾਲ ਜੀਵ ਦੇ ਲੇਖ ਲਿਖ ਰਿਹਾ, ਰੋਜ਼ਾਨਾ ਲਿਖੇ ਜਾ ਰਹੇ ਨੇ। ਜਿਹੜਾ ਜੀਵ ਨੇ ਕਰਮ ਕਰ ਦਿੱਤਾ ਉਹਦੇ ਅਨੁਸਾਰ ਲੇਖ ਲਿਖਿਆ ਗਿਆ, ਉਹ ਬਦਲਿਆ ਨਹੀਂ ਜਾ ਸਕਦਾ। ਜਿਸ ਤਰ੍ਹਾਂ ਕਿਸਾਨ ਧਰਤੀ ਦੇ ਵਿੱਚ ਜਿੱਦਾਂ ਦੀ ਫਸਲ ਬੀਜਦਾ ਉੱਦਾਂ ਦੀ ਵੱਢਦਾ ਹੈ, ਉਹੀ ਪ੍ਰਾਪਤ ਹੁੰਦਾ ਹੈ ਫਲ ਜੋ ਉਸਨੇ ਬੀਜਿਆ ਹੋਵੇ। ਇਸੇ ਤਰ੍ਹਾਂ ਇਹ ਮਨੁੱਖ ਦਾ ਸਰੀਰ ਇੱਕ ਖੇਤ ਦੀ ਨਿਆਈਂ ਸਮਝਿਆ ਜਾਵੇ। ਜਿੱਦਾਂ ਦੇ ਉਹ ਕਰਮਾਂ ਰੂਪੀ ਬੂਟੇ ਇਸ ਸਰੀਰ ਦੇ ਵਿੱਚ ਬੀਜਦਾ ਹੈ, ਉੱਦਾਂ ਦਾ ਫਲ ਉਸ ਨੂੰ ਵੱਢਣਾ ਪੈਂਦਾ ਹੈ, ਭਾਵੇਂ ਉਹ ਚੰਗੇ ਹੋਣ ਜਾਂ ਮਾੜੇ ਹੋਣ। ਇਸ ਤਰ੍ਹਾਂ ਜੋ ਜੀਵ ਹੁਣ ਚੰਗੇ ਜਾਂ ਮਾੜੇ ਕਰਮ ਕਰ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਹੀ ਪੁਰਬ ਕਮਾਈ ਦੇ ਲੇਖ ਬਣ ਜਾਣਾ ਹੈ ਤੇ ਇਹਨਾਂ ਪੁਰਬ ਕਮਾਈ ਦੇ ਲੇਖਾਂ ਨੂੰ ਜੀਵਾਂ ਨੇ ਭੁਗਤਣਾ ਹੈ। ਸਤਿਗੁਰੂ ਜੀ ਫਰਮਾ ਰਹੇ ਨੇ ਕਿ ਜਿਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਹੁਣ ਪਰਮੇਸ਼ਰ ਨੂੰ ਛੱਡ ਕੇ ਦੂਜੇ ਪਾਸੇ ਲੱਗ ਕੇ ਭੈੜੇ ਕਰਮ ਤੇ ਕਰ ਲਏ, ਸਜ਼ਾ ਭੁਗਤਣ ਲੱਗਿਆਂ ਜੀਵ ਪਛਤਾਏ ਕਿ ਮੈਂ ਇੱਦਾਂ ਨਾ ਕਰਦਾ, ਪਰ ਸਤਿਗੁਰੂ ਜੀ ਇਸ ਗੱਲ ਦਾ ਹਵਾਲਾ ਅਗਲੀ ਪੰਕਤੀ ਦੇ ਵਿੱਚ ਦੇ ਰਹੇ ਨੇ ਕਿ ਸਮਾਂ ਬੀਤ ਗਿਆ, ਹੁਣ ਕੀ ਹੋ ਸਕਦਾ ਹੈ। ਜਿਸ ਤਰ੍ਹਾਂ ਸਿਆਣੇ ਮਹਾਂਪੁਰਖ ਆਖਦੇ ਨੇ, ਉਹ ਵੇਲਾ ਨਹੀਂ ਮਿਲਦਾ ਜੋ ਹੱਥੋਂ ਗਵਾਚ ਗਿਆ, ਉਹ ਜੋਬਨ ਨਹੀਂ ਮਿਲਦਾ ਜੋ ਪੱਤਰਾ ਵਾਚ ਗਿਆ। ਪਾਣੀ ਦਰਿਆਵਾਂ ਦੇ ਇੱਕ ਵਾਰ ਜੋ ਵਹਿ ਗਏ ਨੇ, ਮੁੜ ਕੇ ਉਹ ਨਹੀਂ ਆਉਂਦੇ, ਇਉਂ ਦਾਨੇ ਕਹਿ ਗਏ ਨੇ। ਸਤਿਗੁਰੂ ਜੀ ਫਰਮਾਉਂਦੇ, ਰੈਣ ਵਿਹਾਣੀ ਪਛਤਾਣੀ, ਉੱਠ ਚਲੀ ਗਈ ਨਿਰਾਸ਼। ਹੁਣ ਪਰਮੇਸ਼ਰ ਦੇ ਨਾਲ ਪਿਆਰ ਨਹੀਂ ਪਾਇਆ, ਪਰਮੇਸ਼ਰ ਨੂੰ ਭੁੱਲ ਕੇ ਹੋਰ ਪਾਸੇ ਲੱਗੇ ਰਹੇ, ਪਰੇਸ਼ਾਨੀਆਂ ਮਿਲੀਆਂ, ਦੁੱਖ ਮਿਲਿਆ, ਸਾਰੀ ਉਮਰ ਬਤੀਤ ਹੋ ਗਈ ਇਦਾਂ ਹੀ। ਅੰਤ ਦੇ ਸਮੇਂ ਤੇ ਜਮ ਸਿਰ ਤੇ ਆ ਖਲੋਤਾ। ਸੰਸਾਰਕ ਉਮਰ ਜੋ ਮਿਲੀ ਸੀ ਉਹ ਸਮਝੋ ਬੀਤ ਗਈ, ਉਹ ਰਾਤ ਬੀਤ ਗਈ, ਸਵੇਰਾ ਹੋ ਗਿਆ, ਰੈਣ ਵਿਹਾਣੀ ਪਛਤਾਣੀ। ਹੁਣ ਜਮ ਆ ਖਲੋਤਾ, ਹੁਣ ਜੀਵ ਆਤਮਾ ਪਛਤਾਉਂਦੀ ਆ ਕਿ ਭੈੜੇ ਕਰਮ ਕਰਦੇ ਰਹੇ, ਪਰਮੇਸ਼ਰ ਨਾਲ ਤੇ ਜੁੜੇ ਨਹੀਂ। ਫਿਰ ਉਹ ਜੀਵ ਆਤਮਾ ਹਉਕੇ ਭਰਦੀ ਨਿਰਾਸ਼ ਹੋ ਕੇ, ਖੁਸ਼ ਹੋ ਕੇ ਨਹੀਂ ਸੰਸਾਰ ਤੋਂ ਜਾਂਦੀ, ਮਾਯੂਸੀ ਦੇ ਨਾਲ ਇਸ ਸੰਸਾਰ ਤੋਂ ਚਲੀ ਜਾਂਦੀ ਹੈ। ਤੇ ਦੂਜੇ ਪਾਸੇ ਉਹ ਨੇ ਜਿਨ੍ਹਾਂ ਨੇ ਪਰਮੇਸ਼ਰ ਦੇ ਹੁਕਮ ਨੂੰ ਮੰਨਿਆ, ਸਤ ਸੰਗਤ ਕੀਤੀ, ਗੁਰੂ ਦੇ ਉਪਦੇਸ਼ ਨੂੰ ਕਮਾ ਕੇ ਆਪਣਾ ਜੀਵਨ ਬਤੀਤ ਕੀਤਾ। ਮਹਾਰਾਜ ਫਰਮਾਉਂਦੇ, ਉਹ ਉਦਾਂ ਦੇ ਜੀਵ ਨੇ ਜਿਨ੍ਹਾਂ ਨੂੰ ਸਾਧੂਆਂ ਦਾ ਸੰਗ ਹੋਇਆ। ਉਹ ਨਹੀਂ ਮਾਯੂਸ ਹੋ ਕੇ ਜਾਂਦੇ, ਉਹ ਦਰਗਾਹ ਦੇ ਵਿੱਚ ਖਲਾਸ ਹੋ ਕੇ ਜਾਂਦੇ ਆ। ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਜਿਹੜੇ ਵੱਡਿਆਂ ਭਾਗਾਂ ਵਾਲੇ ਗੁਰੂ ਵਾਲੇ ਬਣ ਗਏ, ਸਾਧੂਆਂ ਮਹਾਂਪੁਰਖਾਂ ਦੀ ਸੰਗਤ ਕਰਦੇ ਰਹੇ, ਉਹ ਸੰਸਾਰੀ ਪਦਾਰਥਾਂ ਦੇ ਮੋਹ ਦੇ ਵਿੱਚ ਨਹੀਂ ਫਸੇ, ਬੰਧਨਾਂ ਤੋਂ ਮੁਕਤ ਰਹੇ ਤੇ ਦਰਗਾਹ ਦੇ ਵਿੱਚ ਵੀ ਉਹਨਾਂ ਨੂੰ ਕੋਈ ਬੰਧਨ ਨਹੀਂ, ਉਹ ਸੁਤੰਤਰਤਾ ਦਾ ਆਨੰਦ ਮਾਣਦੇ ਹਨ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਬੇਨਤੀਆਂ ਕਰਦੇ ਪਰਮੇਸ਼ਰ ਦੇ ਚਰਨਾਂ ਵਿੱਚ ਆਪਾਂ ਸਾਰੇ ਕਰਿਆ ਕਰੀਏ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਹੇ ਵਾਹਿਗੁਰੂ, ਮੇਰੀ ਆਪ ਜੀ ਦੇ ਚਰਨਾਂ ਦੇ ਵਿੱਚ ਆਪ ਜੀ ਦੇ ਦਰਸ਼ਨਾਂ ਦੀ ਅਰਜ਼ੋਈ ਹੈ, ਮੇਰੇ ਤੇ ਕਿਰਪਾ ਕਰੋ, ਮੈਨੂੰ ਤੁਹਾਡੇ ਦਰਸ਼ਨ ਹੋ ਜਾਣ। ਇਹ ਦਰਸ਼ਨਾਂ ਦੀ ਤਾਂਘ ਜੋ ਹੈ ਇਹ ਬਣੀ ਰਵੇ, ਕਦੇ ਆਪ ਦੇ ਨਾਲੋਂ ਵਿਛੋੜਾ ਨਾ ਪਵੇ।
ਕਿਉਂਕਿ ਸਤਿਗੁਰੂ ਜੀ ਫਰਮਾਉਂਦੇ ਹਨ, ਹੋਰ ਕੋਈ ਦੂਸਰਾ ਨਹੀਂ ਜਿਹੜਾ ਇਸ ਜੀਵ ਨੂੰ ਆਤਮਿਕ ਸੁੱਖ ਦੇ ਸਕੇ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਨਾਨਕ ਕੀ ਅਰਦਾਸ ਇਹ, ਪ੍ਰਮਾਤਮਾ ਤੇਰੇ ਤੋਂ ਬਗੈਰ ਹੋਰ ਦੂਜਾ ਕੋਈ ਨਹੀਂ ਮੇਰੀ ਅਰਜ਼ੋਈ ਨੂੰ ਸੁਣਨ ਵਾਲਾ। ਇਸ ਕਰਕੇ ਮੇਰੀ ਇਹ ਆਸ ਮੁਰਾਦ ਪੂਰੀ ਕਰਨ ਵਾਲਾ ਤੂੰ ਹੀ ਹੈ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਅਖੀਰਲੀ ਪੰਕਤੀ ਦੇ ਵਿੱਚ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰਿ ਚਰਨ ਨਿਵਾਸ। ਭਾਵੇਂ ਅਤੀ ਦੀ ਗਰਮੀ ਦਾ ਮਹੀਨਾ ਹੈ, ਪਰ ਉਹਨਾਂ ਜੀਵ ਆਤਮਾਵਾਂ ਜਗਿਆਸੂਆਂ ਵਾਸਤੇ ਇਹ ਮਹੀਨਾ ਵੀ ਤਨ ਕਰਕੇ ਅਤੇ ਮਨ ਕਰਕੇ ਸੁਹਾਵਣਾ ਸੁਖਦਾਈ ਬਤੀਤ ਹੁੰਦਾ, ਪ੍ਰਤੀਤ ਹੁੰਦਾ ਉਹਨਾਂ ਨੂੰ, ਜਿਨ੍ਹਾਂ ਦੇ ਮਨ ਦੇ ਵਿੱਚ ਉਸ ਅਕਾਲ ਪੁਰਖ ਹਰੀ ਪਰਮੇਸ਼ਰ ਦੇ ਚਰਨਾਂ ਦਾ, ਪਰਮੇਸ਼ਰ ਦਾ ਨਾਮ ਉਪਦੇਸ਼ ਨੂੰ ਕਮਾ ਲੈਣਾ ਹੀ ਪਰਮੇਸ਼ਰ ਦੇ ਚਰਨਾਂ ਦਾ ਨਿਵਾਸਾ ਹੈ। ਜਿਨ੍ਹਾਂ ਦੇ ਹਿਰਦੇ ਚਰਨਾਂ ਦੇ ਨਾਲ ਭਰਪੂਰ ਨੇ, ਜਿਨ੍ਹਾਂ ਦੇ ਹਿਰਦਿਆਂ ਵਿੱਚ ਪਰਮੇਸ਼ਰ ਦੇ ਨਾਮ ਦਾ ਵਾਸਾ ਹੋ ਜਾਂਦਾ ਹੈ, ਉਹਨਾਂ ਦਾ ਮਹੀਨਾ ਸੁੱਖ ਨਾਲ ਬਤੀਤ ਹੁੰਦਾ ਹੈ। ਇਹ ਗੁਰੂ ਸਾਹਿਬ ਜੀ ਮਹਾਰਾਜ ਹਾੜ ਦੇ ਮਹੀਨੇ ਰਾਹੀਂ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਪਾਵਨ ਬਾਣੀ ਦੀ ਵਿਆਖਿਆ ਕਰਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ, ਬਖਸ਼ਣ ਯੋਗ ਹਨ, ਬਖਸ਼ ਲੈਣ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਵੀ ਸੇਵਾ ਲੈਂਦੇ ਰਹਿਣ, ਸਰਬੱਤ ਗੁਰੂ ਕੀਆਂ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਰੱਖਣ। ਸੋ ਸਾਡੀ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਲਾਈਕ ਜ਼ਰੂਰ ਕਰਨਾ। ਹੋਰ ਵੀਡੀਓ ਵੇਖਣ ਵਾਸਤੇ ਸਾਡਾ YouTube channel Bhai Manjit Singh ji Sadhpur vale subscribe ਕਰੋ। ਸਤਿਗੁਰੂ ਪਾਤਸ਼ਾਹ ਸਦਾ ਹੀ ਮਿਹਰ ਦਾ ਭਰਿਆ ਹੱਥ ਸੰਗਤਾਂ ਤੇ ਰੱਖਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।